ਲੈ ਵੀ ਪਾਤਾ ਚਾਰ। ਇਸ ਵਾਰੀ ਚਾਰ ਆਪਣਾ, ਊਂ ਤਾਂ ਵੈਸੇ ਤਾਂ ਹਰ ਸਾਲ ਪਵਾਉਂਦਾ। ਕੱਬਡੀ ਖਿਡਾਰੀ ਗੱਗੀ ਜਖੇਪਲ, ਪੁੱਠੀ ਕੈਂਚੀ ਦਾ ਮਾਸਟਰ। ਚਾਰ ਨਾਲ ਵੀ ਇੱਕ ਤਰ੍ਹਾਂ ਦੀ ਕਬੱਡੀ ਇਹ ਖੇਡ ਰਿਹਾ। ਪਤੰਦਰ ਨੇ ਦੇਖੋ 7 ਫੁੱਟ ਉੱਚਾ ਲੈ ਗਿਆ। 3 ਕਿੱਲਿਆਂ ਦਾ ਚਾਰ ਖਪਾ ਤਾ, ਬਹੁਤ ਦੱਬਿਆ ਬੰਦੇ ਨੇ। ਤੇ
ਬਾਕੀ ਟਰੈਕਟਰ ਵੀ ਟੇਢਾ ਕਰਤਾ ਸੀ ਇਹਨੇ ਥੱਲੇ ਜੀ, ਡਰਾਈਵਰ ਵੀ ਬਹੁਤ ਹੈਵੀ ਹੈ।
ਉਹ ਲੈ ਗਿਆ ਤਾਂ ਹਾਂ।
ਇਹ ਮਾੜੀ ਡੈਕੋਰੇਸ਼ਨ ਮੈਂ ਵੀ ਕਰ ਦਿੰਦਾ ਜੀ, ਇਹਦੀ ਬੈਲੋ ਬਣਾ ਦਿੰਦਾ।
ਹੈਂ?
ਇਹ ਡਰਾਈਵਰ ਨਿਕੰਮਾ ਵੀ ਆ ਜੀ, ਇਹਨੇ ਟਰੈਕਟਰ ਦੇਖਦਾ ਸੀ, ਕੰਧਾਂ ਵੀ ਸਿੱਟਦੇ ਸਾਡੀਆਂ।
1844 ਬੀ ਆ ਜਿਹੜਾ, ਮਹਿੰਗਾ ਤਾਂ ਜ਼ਰੂਰ ਆ, ਪਰ ਜਿੱਦੇ ਚਾਰ ਪਾਉਣੇ ਆ ਉੱਦੇ ਦੱਸ ਦਿੰਦਾ ਵੀ ਬਾਈ ਮਹਿੰਗੇ ਆ, ਪਰ ਬੇਕਾਰ ਨਹੀਂ। ਸਾਡੇ ਨਾਲ ਫੋਰਮੈਨ ਅੰਮ੍ਰਿਤਪਾਲ ਸਿੰਘ ਵੀ ਮੌਜੂਦ ਨੇ, ਉਹਨਾਂ ਦੇ ਵਿਚਾਰ ਲੈਂਦੇ ਆ। ਹਾਂ ਅੰਮ੍ਰਿਤ।
ਹਾਂਜੀ। ਹਾਂ। ਡਰਾਈਵਰ ਬਾਰੇ ਦੱਸ ਰਿਹਾ ਜੀ ਮੈਂ।
ਅੱਛਾ।
ਡਰਾਈਵਰ ਤਾਂ ਹੈਗਾ ਚੰਗਾ ਵੀ, ਆਪਦੇ ਆਪ ਨੂੰ ਕਹਾਉਂਦਾ ਵੀ ਹੈ। ਹਾਂ। ਪਰ ਟਰੈਕਟਰ ਇਹਨੇ ਇੱਧਰ ਅੱਜ ਕੱਚੇ ਚ ਲਾਤਾ ਜੀ, ਸਾਰੀਆਂ ਕੰਧਾਂ ਸਿੱਟਤੀਆਂ।
ਆਹ ਦੇਖੋ।
ਆਹ ਚਾਰ ਦੇਖੋ ਜੀ, ਆਹ ਚਾਨੀਆਂ ਪਏ ਨੇ, ਟਰੈਕਟਰ ਰੋਕਿਆ ਜੀ ਇਹਦੇ ਨਾਲ ਅਸੀਂ।
ਆਹ ਚਾਲੀ ਨਾਲ ਕਹਿੰਦਾ ਟਰੈਕਟਰ ਰੋਕਿਆ।
ਆਹ ਟਰੈਕਟਰ ਇਹਨੇ ਟੇਢਾ ਕਰਤਾ ਸੀ।
ਇਹ ਟੇਢਾ ਕਰਤਾ ਸੀ।
ਇਹਨੂੰ ਕੋਈ ਲੈ ਕੇ ਨਾ ਜਾਵੇ, ਨਿਕੰਮਾ ਡਰਾਈਵਰ ਹੈ, ਕਿਸੇ ਨੇ ਚਾਰ ਪਾਉਣਾ ਦਾ ਚੱਜ ਦਾ ਡਰਾਈਵਰ ਪੁੱਛੋ ਜੀ।
ਨਾ ਯਾਰ, ਐ ਬੇਇੱਜ਼ਤੀ।
ਨਾ, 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 ਬੇਇੱਜ਼ਤੀ ਨਹੀਂ, ਆਪਾਂ ਸਰੇਆਮ ਕਹਿੰਦੇ ਜੀ।
ਅੱਛਾ।
ਵੀ ਇਹਨੇ ਜਮਾ ਪੱਟੀ ਮੇਚ ਕਰਤੀ ਆ ਜੀ।
ਭਈ ਗੱਗੀ ਵੀ ਹੱਸੀ ਜਾਂਦਾ। ਦੇਖੋ ਕੀ ਬਣਦਾ। ਉੱਚਾ ਬਹੁਤ ਐਤਕੀਂ ਇਸ ਸਾਲ ਚਾਰ ਬੜਾ ਉੱਚਾ ਵਗ ਗਿਆ।
ਉੱਚੇ ਦਾ ਹੀ ਕਰਾਂਗੇ, ਉਹਨਾਂ ਸਾਈਡਾਂ ਤੇ ਖੜਾਤਾ ਜੀ।
ਸਾਈਡਾਂ।
ਕਹਿੰਦਾ ਉੱਚੇ ਹੀ, ਸਾਈਡਾਂ ਤੇ ਵੀ ਦੇਖੋ ਕਿੰਨਾ ਖੜਾਤਾ, ਕੰਧਾਂ ਡੇਗਤੀਆਂ।
ਕੰਧਾਂ ਡੇਗਤੀਆਂ ਕਹਿੰਦੇ। ਗੱਗੀ ਨੇ ਗੀਤ ਵੀ ਲਾ ਰੱਖਿਆ, ਕਹਿੰਦਾ ਜ਼ਿੰਦਗੀ ਦੇ ਆਉਣ ਵਾਲਾ ਪਤਾ ਨਹੀਂ ਕੀ। ਕੋਈ ਕੋਈ ਕਣੀ ਜੀ ਡਿੱਗੀ ਜਾਂਦੀ ਆ। ਅੱਜ 21 ਤਰੀਕ, 7ਵਾਂ ਮਹੀਨਾ, ਚਾਰ ਪਾਤਾ ਆਪਾਂ ਨੇ। ਧੰਨਵਾਦ ਜੀ ਸਾਥੀਓ।